ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੀ ਅੱਜ ਦੀ ਸੰਡੇ ਸਪੈਸ਼ਲ ਕਲਾਸ ਦੇ ਵਿੱਚ ਜੀ। ਤੇ ਅੱਜ ਆਪਾਂ ਕਰਨ ਲੱਗੇ ਹਾਂ ਜੀ ਆਧੁਨਿਕ ਕਾਵਿ ਦੇ ਮਿਕਸ ਪ੍ਰਸ਼ਨ ਉੱਤਰ, ਜਿਹੜੀਆਂ ਆਪਣੀਆਂ ਕਿ ਕਲਾਸਾਂ ਆਲਰੇਡੀ ਦੋ ਲੱਗ ਚੁੱਕੀਆਂ, ਹਰ ਸੰਡੇ ਆਪਾਂ ਲਗਾਉਣੇ ਹਾਂ ਜੀ। ਤੇ ਅੱਜ ਆਪਣਾ ਜਿਹੜਾ ਹੈ ਆਧੁਨਿਕ ਪੰਜਾਬੀ ਕਾਵਿ ਦੇ ਮਿਕਸ ਪ੍ਰਸ਼ਨ ਉੱਤਰ ਦਾ ਭਾਗ ਤੀਜਾ ਹੈ ਜੀ। ਸੋ ਸਾਰੇ ਜਣਿਆਂ ਨੇ ਕਲਾਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਫਿਰ ਆਪਾਂ ਕਲਾਸ ਹੈ ਜਿਹੜੀ ਉਹ ਸ਼ੁਰੂ ਕਰੀਏ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਪ੍ਰੀਤ ਜੀ, ਕੀਤ ਜੀ, ਸਤਿ ਸ਼੍ਰੀ ਅਕਾਲ। ਆ USU ਪਤਾ ਨਹੀਂ ਕੌਣ ਨੇ ਜੀ, ਸਤਿ ਸ਼੍ਰੀ ਅਕਾਲ ਜੀ। ਨਛੱਤਰ ਜੀ ਸਤਿ ਸ਼੍ਰੀ ਅਕਾਲ। ਮਨਜੀਤ ਕੁਮਾਰ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਵਾਰੀ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਜੀ, ਤਾਂ ਜੋ ਆਪਾਂ ਫਿਰ ਕਲਾਸ ਹੈ ਜਿਹੜੀ ਉਹ ਸ਼ੁਰੂ ਕਰ ਸਕੀਏ। ਉਦੋਂ ਤੱਕ ਸਾਰੇ ਜਾਣੇ ਨਾਲ ਜੁੜ ਵੀ ਜਾਣਗੇ ਜੀ।
ਹਾਂਜੀ ਜੀ, ਠੀਕ ਹੈ ਜੀ। ਤੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਤੇ ਚੱਲਦੇ ਹਾਂ ਜੀ ਪਹਿਲੇ ਪ੍ਰਸ਼ਨ ਵੱਲ। ਪਹਿਲਾ ਪ੍ਰਸ਼ਨ ਹੈ ਜੀ ਆਪਣਾ, ਪ੍ਰੀਤ ਜੀ ਸਤਿ ਸ਼੍ਰੀ ਅਕਾਲ। ਤੀਰ ਦੀ ਪੁਰਾਣੀ ਤਹਿਜ਼ੀਬ ਨੂੰ ਕਿਸ ਦੇ ਸਮਾਨ ਆਖਿਆ ਗਿਆ ਹੈ? ਆਪਸ਼ਨ ਏ ਕਪਲਾ ਗਊ, ਬੀ ਕਪਲਾ ਮੱਝ, ਸੀ ਪਰਛਾਵਾਂ ਤੇ ਡੀ ਸਹਿਜ। ਹਾਂਜੀ, ਸੋ ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਏ, ਉਹ ਬਿਲਕੁਲ ਸਹੀ ਹੈ, ਕਪਲਾ ਗਊ ਦੇ ਸਮਾਨ ਆਖਿਆ ਗਿਆ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 2। ਪ੍ਰਸ਼ਨ ਨੰਬਰ 2 ਹੈ, ਸਾਡੇ ਸਮਿਆਂ ਵਿੱਚ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਕਵਿਤਾਵਾਂ ਸ਼ਾਮਲ ਹਨ? ਆਪਸ਼ਨ ਏ 30, ਬੀ 28, ਸੀ 26 ਤੇ ਡੀ 24। ਹਾਂਜੀ, ਪ੍ਰਸ਼ਨ ਨੰਬਰ 2 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਉੱਤਰ ਸਾਰਿਆਂ ਜਣੇ ਨੇ ਕਰਨਾ ਹੈ ਜੀ। ਰੁਪਿੰਦਰ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ 28, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 3। ਹੇਠ ਲਿਖਿਆਂ ਵਿੱਚੋਂ ਕਿਹੜੀ ਰਚਨਾ ਧਨੀ ਰਾਮ ਚਾਤਰਿਕ ਦੀ ਨਹੀਂ ਹੈ? ਆਪਸ਼ਨ ਏ ਭਰਥਰੀ ਹਰੀ ਦਾ ਨੀਤੀ ਸ਼ਤਕ, ਬੀ ਮਹਾਰਾਜਾ ਰਣਜੀਤ ਸਿੰਘ, ਸੀ ਨੂਰਜਹਾਂ ਬਾਦਸ਼ਾਹ ਬੇਗਮ ਤੇ ਡੀ ਫੁੱਲਾਂ ਦੀ ਟੋਕਰੀ। ਹਾਂਜੀ, ਪ੍ਰਸ਼ਨ ਨੰਬਰ 3 ਦੇ ਲਈ ਉੱਤਰ ਕਰ ਦਿਓ। ਹਾਂਜੀ, ਬਿਲਕੁਲ ਜੀ। ਪ੍ਰਸ਼ਨ ਨੰਬਰ 3 ਦੇ ਲਈ ਜੀ ਜਿਨ੍ਹਾਂ ਦਾ ਉੱਤਰ ਆਇਆ ਹੈ ਏ, ਉਹ ਸਹੀ ਹੈ ਜੀ, ਕਿਉਂਕਿ ਭਰਥਰੀ ਹਰੀ ਦਾ ਨੀਤੀ ਸ਼ਤਕ ਹੈ ਜਿਹੜਾ ਉਹ ਭਾਈ ਵੀਰ ਸਿੰਘ ਦੀ ਰਚਨਾ ਹੈ, ਕੱਲਾ ਭਰਥਰੀ ਹਰੀ ਧਨੀ ਰਾਮ ਚਾਤਰਿਕ ਦੀ ਹੈ। ਸੋ ਥੋੜ੍ਹਾ ਜਿਹਾ ਡਿਫਰੈਂਸ ਹੈ, ਸੋ ਇਸ ਕਰਕੇ ਮੇਬੀ ਤੁਹਾਡਾ ਗਲਤ ਹੋ ਗਿਆ, ਕੋਈ ਗੱਲ ਨਹੀਂ ਜੀ। ਸੋ ਇਹਦੇ ਲਈ ਪ੍ਰਸ਼ਨ ਨੰਬਰ 3 ਦੇ ਲਈ ਉੱਤਰ ਏ ਬਿਲਕੁਲ ਸਹੀ ਹੈ, ਭਰਥਰੀ ਹਰੀ ਦਾ ਨੀਤੀ ਸ਼ਤਕ ਧਨੀ ਰਾਮ ਚਾਤਰਿਕ ਦੀ ਨਹੀਂ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 4। ਜੰਗ ਉੱਪਰ ਲਿਖੀ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ, ਜੰਗ ਉੱਪਰ ਲਿਖੀ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਤਮਗੇ ਦੀ ਸੁਰ ਦੱਸੋ। ਆਪਸ਼ਨ ਏ ਦੇਸ਼ ਭਗਤੀ, ਬੀ ਰਾਸ਼ਟਰਵਾਦੀ, ਸੀ ਕਰੁਣਾਮਈ ਤੇ ਡੀ ਵਿਅੰਗਮਈ। ਹਾਂਜੀ, ਪ੍ਰਸ਼ਨ ਨੰਬਰ 4 ਦੇ ਲਈ ਉੱਤਰ ਕਰ ਦਿਓ ਜੀ।
ਜੀ ਜੀ ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ, ਉਹ ਬਿਲਕੁਲ ਸਹੀ ਹੈ। ਵਿਅੰਗਮਈ ਕਵਿਤਾ ਹੈ ਜੀ ਅੰਮ੍ਰਿਤਾ ਪ੍ਰੀਤਮ ਦੀ ਇਹ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 5। ਜਸਵੰਤ ਸਿੰਘ ਨੇਕੀ ਨੂੰ ਜੌਹਰੀ ਕਿਸ ਨੇ ਆਖਿਆ ਹੈ? Option A principal Teja Singh, B Gurbakhsh Singh Preetlari, C Kartar Singh Duggal ਤੇ ਡੀ ਕੁਲਵੰਤ ਸਿੰਘ ਵਿਰਕ। ਹਾਂਜੀ, ਪ੍ਰਸ਼ਨ ਨੰਬਰ 5 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ ਕਰਤਾਰ ਸਿੰਘ ਦੁੱਗਲ, ਬਿਲਕੁਲ ਸਹੀ ਆਨਸਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 6। ਪ੍ਰਸ਼ਨ 6 ਹੈ ਜੀ, ਸੋਨੇਟ ਵਿੱਚ ਕਿੰਨੀਆਂ ਸਤਰਾਂ ਹੁੰਦੀਆਂ ਹਨ? ਆਪਸ਼ਨ ਏ ਹੈ 8 + 6 14, ਬੀ 9 + 5 14, ਸੀ 10 + 4 14 ਜਾਂ ਡੀ 12 + 2 14। ਹਾਂਜੀ, ਸੋ ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਕਰ ਦਿਓ ਜੀ। ਟੋਟਲ 14 ਹੁੰਦੀਆਂ ਨੇ, ਪਰ ਕੀ ਜੋੜ ਹੈ ਜੀ ਇਹਨਾਂ ਦਾ, ਉਹ ਦੱਸਣਾ ਆਪਾਂ ਸਹੀ। ਸੋ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ, ਬਿਲਕੁਲ ਸਹੀ ਹੈ, 8 ਜਮ੍ਹਾਂ 6 ਬਰਾਬਰ 14। ਸੋ ਇੰਨੀਆਂ ਜਿਹੜੀਆਂ ਨੇ ਉਹ ਸੋਨੇਟ ਦੀਆਂ ਸਤਰਾਂ ਹੁੰਦੀਆਂ ਨੇ 14। ਹਾਂਜੀ, ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 7। ਚਰਨ ਸਿੰਘ ਸ਼ਹੀਦ ਦੁਆਰਾ ਲਿਖੇ ਨਿਬੰਧਾਂ ਦੀ ਪ੍ਰਵਿਰਤੀ ਕਿਹੜੀ ਸੀ? ਆਪਸ਼ਨ ਏ ਬੌਧਿਕਤਾਵਾਦੀ, ਬੀ ਅਧਿਆਤਮਵਾਦੀ, ਸੀ ਵਿਅੰਗਾਤਮਕ ਤੇ ਡੀ ਰੋਮਾਂਸਵਾਦੀ। ਹਾਂਜੀ, ਪ੍ਰਸ਼ਨ ਨੰਬਰ 7 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ, ਉਹ ਬਿਲਕੁਲ ਸਹੀ ਹੈ, ਵਿਅੰਗਾਤਮਕ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 8। ਡਾਕਟਰ ਜਗਤਾਰ ਦੀਆਂ ਵਧੇਰੇ ਕਵਿਤਾਵਾਂ ਕਿਸ ਪੱਤਰਿਕਾ ਵਿੱਚ ਪ੍ਰਕਾਸ਼ਿਤ ਹੋਈਆਂ? ਆਪਸ਼ਨ ਏ ਲੋਕ ਲਹਿਰ, ਬੀ ਰਣਜੀਤ ਨਗਾਰਾ, ਸੀ ਪ੍ਰੀਤਲੜੀ ਤੇ ਡੀ ਫੁਲਵਾੜੀ। ਹਾਂਜੀ, ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਕਰ ਦਿਓ ਜੀ ਕਿ ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਨੇ ਕਿਸ ਪੱਤਰ ਵਿੱਚ ਪ੍ਰਕਾਸ਼ਿਤ ਹੋਈਆਂ। ਮਿਨੀ ਮਨੀਸ਼ਾ ਜੀ, ਸਤਿ ਸ਼੍ਰੀ ਅਕਾਲ। ਰਣਜੀਤ ਨਗਾਰਾ, ਲੋਕ ਲਹਿਰ, ਪ੍ਰੀਤਲੜੀ, ਫੁਲਵਾੜੀ ਜੀ। ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ, ਬਿਲਕੁਲ ਸਹੀ ਹੈ, ਫੁਲਵਾੜੀ ਪੱਤਰਿਕਾ ਦੇ ਵਿੱਚ ਪ੍ਰਕਾਸ਼ਿਤ ਹੋਈਆਂ ਉਹਨਾਂ ਦੀਆਂ ਵਧੇਰੇ ਕਵਿਤਾਵਾਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 9। ਪੰਜਾਬੀ ਦੀ ਕੇਂਦਰੀ ਲਿਖਾਰੀ ਸਭਾ ਦਾ ਸੰਸਥਾਪਕ ਕੌਣ ਸੀ? ਆਪਸ਼ਨ ਏ ਸਰ ਸ਼ਹਾਬੂਦੀਨ ਤੇ ਹੀਰਾ ਸਿੰਘ ਦਰਦ, ਬੀ ਸ਼੍ਰੀ ਸੁੰਦਰਪਾਲ ਸਿੰਘ ਹੀਰਾ ਸਿੰਘ ਦਰਦ, ਸੀ ਕੇਵਲ ਹੀਰਾ ਸਿੰਘ ਦਰਦ, ਡੀ ਉਪਰੋਕਤ ਸਾਰੇ। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ ਉੱਤਰ ਕਰ ਦਿਓ ਜੀ।
ਨਮਿਤਾ ਜੀ, ਗੁੱਡ ਈਵਨਿੰਗ। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਡੀ, ਉਹ ਬਿਲਕੁਲ ਸਹੀ ਹਨ। ਉਪਰੋਕਤ ਸਾਰੇ ਹੀ ਹੈ। ਸਰ ਸ਼ਹਾਬੂਦੀਨ, ਹੀਰਾ ਸਿੰਘ ਦਰ ਤੇ ਸ਼੍ਰੀ ਸੁੰਦਰਪਾਲ ਸਿੰਘ ਤਿੰਨੇ ਹੀ ਸੰਸਥਾਪਕ ਹਨ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 10। ਭਾਈ ਵੀਰ ਸਿੰਘ ਦੀ ਅਗਵਾਈ ਹੇਠ ਕਿਹੜਾ ਕਾਨੂੰਨ ਪਾਸ ਹੋਇਆ? ਆਪਸ਼ਨ ਏ ਸਿੱਖਿਆ ਐਕਟ, B copyright act ਤੇ ਸੀ ਮੈਰਿਜ ਐਕਟ ਤੇ ਡੀ ਕਿਸਾਨ ਐਕਟ। ਹਾਂਜੀ, ਪ੍ਰਸ਼ਨ ਨੰਬਰ 10 ਦੇ ਲਈ ਆਨਸਰ ਕਰ ਦਿਓ ਜੀ, ਪ੍ਰਸ਼ਨ ਨੰਬਰ 10 ਦੇ ਲਈ ਕਿ ਉਹਨਾਂ ਦੀ ਅਗਵਾਈ ਹੇਠ ਕਿਹੜਾ ਜਿਹੜਾ ਐਕਟ ਆ ਉਹ ਪਾਸ ਹੋਇਆ। ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ ਮੈਰਿਜ ਐਕਟ, ਉਹ ਬਿਲਕੁਲ ਸਹੀ ਆਨਸਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 11। ਪ੍ਰਸ਼ਨ 11 ਹੈ ਜੀ, ਸ਼ਿਵ ਕੁਮਾਰ ਦਾ ਗੀਤ ਜਾਚ ਮੈਨੂੰ ਆ ਗਈ ਗਮ ਖਾਨ ਦੀ ਕਿਹੜੀ ਪੰਜਾਬੀ ਫਿਲਮ ਵਿੱਚ ਸ਼ਾਮਲ ਕੀਤਾ ਗਿਆ ਹੈ? Option A Dhanna Bhagat, B Sarpanch, C Shaunkan ਮੇਲੇ ਦੀ ਤੇ ਡੀ ਧਰਤੀ ਦੇ ਗੀਤ। ਹਾਂਜੀ, ਪ੍ਰਸ਼ਨ ਨੰਬਰ 11 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੀ ਫਿਲਮ ਦੇ ਵਿੱਚ ਇਹ ਰੱਖਿਆ ਗਿਆ ਹੈ ਗੀਤ। ਸੋ ਇੱਥੇ ਜਿਨ੍ਹਾਂ ਦਾ ਆਨਸਰ ਆਇਆ ਹੈ ਜੀ ਸੀ ਬਿਲਕੁਲ ਸਹੀ ਹੈ, ਸ਼ੌਂਕਣ ਫਿਲਮ ਦੇ ਵਿੱਚ ਇਹ ਗੀਤ ਹੈ ਜੀ ਉਹਨਾਂ ਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 12। ਦੋ ਪਿੱਪਲ ਦੇ ਪੱਤੇ ਕਵਿਤਾ ਵਿੱਚ ਦੋ ਪਿੱਪਲ ਦੇ ਪੱਤੇ ਕਿਸ ਦਾ ਪ੍ਰਤੀਕ ਹਨ? ਆਪਸ਼ਨ ਏ ਹਿੰਦੂ ਮੁਸਲਮਾਨ, ਬੀ ਹਿੰਦੂ ਈਸਾਈ, ਸੀ ਹਿੰਦੂ ਸਿੱਖ ਤੇ ਡੀ ਹਿੰਦੂ ਬੋਧੀ। ਹਾਂਜੀ, ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ ਉਹ ਸਹੀ ਹਨ। ਹਿੰਦੂ ਮੁਸਲਮਾਨ ਜਿਹੜਾ ਹੈ ਇਹ ਪ੍ਰਤੀਕ ਹਨ ਦੋ ਪਿੱਪਲ ਦੇ ਪੱਤੇ ਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 13। ਚਰਨ ਸਿੰਘ ਸ਼ਹੀਦ ਨੂੰ ਕਲਗੀਧਰ ਕੌਤਕ ਲਿਖਣ ਦੀ ਬੇਨਤੀ ਕਿਸਨੇ ਕੀਤੀ ਸੀ? ਆਪਸ਼ਨ ਏ ਰਾਜਾ ਭੁਪਿੰਦਰ ਸਿੰਘ, ਬੀ ਤੇਜਾ ਸਿੰਘ, ਸੀ ਰਾਜਾ ਭਰਥਰੀ ਹਰੀ ਤੇ ਡੀ ਰਾਜਾ ਸ਼ਿਵਦੱਤਾ। ਹਾਂਜੀ, ਸੋ ਪ੍ਰਸ਼ਨ ਨੰਬਰ 13 ਦੇ ਲਈ ਉੱਤਰ ਕਰ ਦਿਓ ਜੀ ਕਿ ਕੀ ਉੱਤਰ ਬਣਦਾ ਹੈ ਜੀ ਇਸ ਦਾ, ਕਿਹਨਾਂ ਨੇ ਜਿਹੜੀ ਬੇਨਤੀ ਕੀਤੀ ਸੀ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਡੀ ਬਿਲਕੁਲ ਸਹੀ ਹੈ, ਰਾਜਾ ਲਖਦਾਤਾ, ਸੌਰੀ ਰਾਜਾ ਸ਼ਿਵਦੱਤਾ, ਡੀ ਆਪਸ਼ਨ ਬਿਲਕੁਲ ਸਹੀ ਹੈ ਪ੍ਰਸ਼ਨ ਨੰਬਰ 13 ਦੇ ਲਈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 14। ਚੰਦਨਵਾੜੀ ਕਵਿਤਾ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ 1931, ਬੀ 1932, ਸੀ 1934 ਤੇ ਡੀ 1938। ਹਾਂਜੀ, ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰ ਦਿਓ ਜੀ।
ਜੀ? ਕਿ ਕਦੋਂ ਪ੍ਰਕਾਸ਼ਿਤ ਹੋਈ ਹੈ ਜੀ ਇਹ? ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ 1931, ਆਪਸ਼ਨ ਏ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 15। ਸੁਰਜੀਤ ਨੂੰ ਆਪਣੇ ਨਾਂ ਨਾਲ ਪਾਤਰ ਸ਼ਬਦ ਜੋੜਨ ਲਈ ਕਿਸਨੇ ਕਿਹਾ ਸੀ? Option A Charandas Sidhu, B principal Teja Singh, C Balwant Gargi ਤੇ ਡੀ ਸੁਰਜੀਤ ਸੇਠੀ। ਹਾਂਜੀ, ਪ੍ਰਸ਼ਨ ਨੰਬਰ 15 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹਨਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਜਾਂ ਕਿਹਾ, ਸੁਝਾਅ ਦਿੱਤਾ ਕਿ ਤੁਸੀਂ ਆਪਣੇ ਨਾਂ ਦੇ ਨਾਲ ਪਾਤਰ ਲਾਓ। ਪਹਿਲਾਂ ਉਹ ਜਿਹੜਾ ਹੈ ਕਿ ਪਾਤੜ ਸ਼ਬਦ ਯੂਜ਼ ਕਰਦੇ ਸੀ, ਕਿਉਂਕਿ ਸੁਰਜੀਤ ਪਾਤਰ ਜੀ ਪਾਤੜਾਂ ਪਿੰਡ ਦੇ ਸੀ, ਤਾਂ ਉਹਨਾਂ ਨੂੰ ਸੁਰਜੀਤ ਸੇਠੀ ਨੇ ਕਿਹਾ। ਆਪਸ਼ਨ ਡੀ ਬਿਲਕੁਲ ਸਹੀ ਹੈ। ਸੁਰਜੀਤ ਸੇਠੀ ਨੇ ਉਹਨਾਂ ਨੂੰ ਪਾਤਰ ਸ਼ਬਦ ਨਾਲ ਜੋੜਨ ਦੇ ਲਈ ਕਿਹਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 16। ਦੀਵਾਨ ਸਿੰਘ ਕਾਲੇ ਪਾਣੀ ਕਿਹੜੇ ਕਵੀ ਵਾਂਗ ਮਸਤ ਅਤੇ ਅਲਬੇਲੇ ਸਨ? Option A professor Teja Singh, B professor Puran Singh, C Gurbakhsh Singh Preetlari, D Charan Singh Shaheed. ਹਾਂਜੀ, ਪ੍ਰਸ਼ਨ ਨੰਬਰ 16 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹਨਾਂ ਨੇ ਕਿਹਾ ਉਹਨਾਂ ਨੂੰ ਜੀ। ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ ਪ੍ਰੋਫੈਸਰ ਪੂਰਨ ਸਿੰਘ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 17। ਅਵਤਾਰ ਪਾਸ਼ ਨੇ ਕਿਹੜੇ ਪੱਛਮੀ ਕਵੀ ਦੀਆਂ ਕਵਿਤਾਵਾਂ ਦਾ ਡੂੰਘਾ ਅਧਿਐਨ ਕੀਤਾ ਸੀ? Option E Marico, C Jacques Derrida, C Pablo Neruda ਤੇ ਡੀ ਰੂਸੋ। ਹਾਂਜੀ, ਪ੍ਰਸ਼ਨ ਨੰਬਰ 17 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ ਬਿਲਕੁਲ ਸਹੀ ਹੈ। ਪਾਬਲੋ ਨੈਰੂਦਾ ਦਾ ਡੂੰਘਾ ਅਧਿਐਨ ਕੀਤਾ ਜੀ ਉਹਨਾਂ ਨੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 18। ਵਿਧਾਤਾ ਸਿੰਘ ਤੀਰ ਦੀ ਹਿੰਦੀ ਕਵਿਤਾ ਕਿਹੜੀ ਹੈ? ਆਪਸ਼ਨ ਏ ਸਿਰ ਦੇ ਦਿਆ ਤੋ ਕਿਆ, ਬੀ ਚਾਂਦਨੀ ਚੌਂਕ ਮੇ ਚਾਂਦ, ਸੀ ਬਤਲਾ ਦਿਆ ਕਿ ਯੂੰ, ਡੀ ਹੈ ਚਾਂਦ ਕੋ ਚਕੋਰ ਸੇ ਪੂਛਾ ਥਾ ਇੱਕ ਸਵਾਲ, ਚਾਂਦ ਨੇ ਚਕੋਰ ਕੋ ਪੂਛਾ ਥਾ ਇੱਕ ਸਵਾਲ। ਹਾਂਜੀ, ਸੋ ਪ੍ਰਸ਼ਨ ਨੰਬਰ 18 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਉਹ ਸਹੀ ਹੈ। ਬਤਲਾ ਦਿਆ ਕਿ ਯੂੰ ਇਹ ਕਵਿਤਾ ਹੈ ਜੀ ਵਿਧਾਤਾ ਸਿੰਘ ਤੀਰ ਦੀ ਹਿੰਦੀ ਦੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 19।
ਭਾਈ ਵੀਰ ਸਿੰਘ ਸਾਹਿਤ ਸਦਨ ਦੀ ਸਥਾਪਨਾ ਕਦੋਂ ਕੀਤੀ ਗਈ? ਆਪਸ਼ਨ ਏ 1972, ਬੀ 1982, ਸੀ 1962 ਤੇ ਡੀ 1932। ਹਾਂਜੀ, ਪ੍ਰਸ਼ਨ ਨੰਬਰ 19 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਏ 1972 ਦਿੱਲੀ ਦੇ ਵਿੱਚ, ਬਿਲਕੁਲ ਸਹੀ ਆਨਸਰ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 20। ਹੇਠ ਲਿਖਿਆਂ ਵਿੱਚੋਂ ਕਿਹੜੀ ਕਵਿਤਾ ਅੰਗਰੇਜ਼ੀ ਕਵਿਤਾ ਰੂਪ ਸੋਨੇਟ ਤੋਂ ਪ੍ਰੇਰਿਤ ਹੈ? Option A Sarovar, B Kalpana, C Kafla, D ਤੇਰੇ ਗੀਤ। ਹਾਂਜੀ, ਪ੍ਰਸ਼ਨ ਨੰਬਰ 20 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਏ, ਉਹ ਬਿਲਕੁਲ ਸਹੀ ਹਨ। ਸਰੋਵਰ ਕਵਿਤਾ ਹੈ ਜਿਹੜੀ ਉਹ ਸੋਨੇਟ ਰੂਪ ਤੋਂ ਪ੍ਰਭਾਵਿਤ ਕਵਿਤਾ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 21। ਸਫੀਰ ਦੀ ਕਵਿਤਾ ਕਿਸ ਦੇ ਖੂਨ ਵਿੱਚੋਂ ਦੀ ਸੁਰ ਹੈ? ਆਪਸ਼ਨ ਏ ਭਾਵਨਾਵਾਦੀ, ਸੀ ਪ੍ਰਗਤੀਵਾਦੀ, ਬੀ ਪ੍ਰਗਤੀਵਾਦੀ, ਸੀ ਕ੍ਰਾਂਤੀਕਾਰੀ ਤੇ ਡੀ ਸਮਾਜਵਾਦੀ। ਹਾਂਜੀ, ਪ੍ਰਸ਼ਨ ਨੰਬਰ 21 ਦੇ ਲਈ ਉੱਤਰ ਕਰਿਓ ਜੀ। ਹਾਂਜੀ, ਸੋ ਪ੍ਰਸ਼ਨ ਨੰਬਰ 21 ਦੇ ਲਈ ਜੀ ਜਿਨ੍ਹਾਂ ਦਾ ਉੱਤਰ ਆਇਆ ਹੈ ਸੀ ਕ੍ਰਾਂਤੀਕਾਰੀ, ਬਿਲਕੁਲ ਸਹੀ ਆਨਸਰ ਹੈ। ਪਰਮਜੀਤ, ਸਤਿ ਸ਼੍ਰੀ ਅਕਾਲ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 22 ਜੀ। ਪਾਤਰ ਦੇ ਕਿਹੜੇ ਕਾਵਿ ਸੰਗ੍ਰਹਿ ਦੀ ਭੂਮਿਕਾ ਸ਼ਾਇਰਾ ਸੁਖਵਿੰਦਰ ਅੰਮ੍ਰਿਤ ਨੇ ਲਿਖੀ? ਆਪਸ਼ਨ ਏ ਹਵਾ ਵਿੱਚ ਲਿਖੇ ਹਰਫ, ਬੀ ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਸੀ ਪਤਝੜ ਦੀ ਪੰਜੇਬ ਤੇ ਡੀ ਲਫ਼ਜ਼ਾਂ ਦੀ ਦਰਗਾਹ। ਹਾਂਜੀ, ਪ੍ਰਸ਼ਨ ਨੰਬਰ 22 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਇੱਥੇ ਡੀ ਬਿਲਕੁਲ ਸਹੀ ਹੈ। ਲਫ਼ਜ਼ਾਂ ਦੀ ਦਰਗਾਹ ਦੀ ਭੂਮਿਕਾ ਸੁਖਵਿੰਦਰ ਅੰਮ੍ਰਿਤ ਨੇ ਲਿਖੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 23। ਡਾਕਟਰ ਜਗਤਾਰ ਦੀ ਰਚਨਾ ਵਸੀਅਤ ਦੀ ਵਿਧਾ ਦੱਸੋ। ਆਪਸ਼ਨ ਏ ਕਹਾਣੀ, ਬੀ ਵਾਰਤਕ, ਸੀ ਗਜ਼ਲ ਕਵਿਤਾ ਤੇ ਡੀ ਨਜ਼ਮ ਕਵਿਤਾ। ਹਾਂਜੀ, ਪ੍ਰਸ਼ਨ ਨੰਬਰ 23 ਦੇ ਲਈ ਉੱਤਰ ਕਰ ਦਿਓ ਜੀ। ਜੀ, ਪ੍ਰਸ਼ਨ ਨੰਬਰ 23 ਦੇ ਲਈ ਕਿ ਜਗਤਾਰ ਦੀ ਜਿਹੜੀ ਰਚਨਾ ਹੈ ਵਸੀਅਤ, ਉਸ ਦੀ ਵਿਧਾ ਕੀ ਬਣਦੀ ਹੈ ਜੀ? ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ ਨਜ਼ਮ ਕਵਿਤਾ, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 24।
ਜਸਵੰਤ ਸਿੰਘ ਨੇਕੀ ਨੇ ਸ਼ੁਰੂ ਵਿੱਚ ਕਾਵਿ ਰਚਨਾ ਲਈ ਕਿਹੜੀ ਭਾਸ਼ਾ ਚੁਣੀ? ਆਪਸ਼ਨ ਏ ਪੰਜਾਬੀ ਅਤੇ ਅੰਗਰੇਜ਼ੀ, ਬੀ ਬ੍ਰਿਜ ਅਤੇ ਉਰਦੂ, ਸੀ ਹਿੰਦੀ ਅਤੇ ਅੰਗਰੇਜ਼ੀ, ਡੀ ਫਾਰਸੀ ਅਤੇ ਅੰਗਰੇਜ਼ੀ। ਹਾਂਜੀ, ਪ੍ਰਸ਼ਨ ਨੰਬਰ 24 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੀ ਭਾਸ਼ਾ ਉਹਨਾਂ ਨੇ ਚੁਣੀ ਸੀ ਜੀ ਪਹਿਲੀ ਵਾਰ ਲਿਖਣ ਦੇ ਲਈ? ਹਾਂਜੀ, ਤੋਂ ਸ਼ੁਰੂਆਤ ਦੇ ਵਿੱਚ ਉਹਨਾਂ ਨੇ ਬ੍ਰਿਜ ਤੇ ਉਰਦੂ ਭਾਸ਼ਾ ਦਾ ਜਿਹੜਾ ਪ੍ਰਯੋਗ ਕੀਤਾ। ਸੋ ਪ੍ਰਸ਼ਨ ਨੰਬਰ 24 ਦੇ ਲਈ ਬੀ ਆਪਸ਼ਨ ਬਿਲਕੁਲ ਕਰੈਕਟ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 25। ਦੀਵਾਨ ਸਿੰਘ ਕਾਲੇ ਪਾਣੀ ਦੀ ਕਿਹੜੀ ਕਵਿਤਾ ਸਿਲੇਬਸ ਵਿੱਚੋਂ ਬੈਨ ਕਰ ਦਿੱਤੀ ਸੀ? ਆਪਸ਼ਨ ਏ ਪਾਣੀ ਭਰਦੀ ਕੁੜੀ, ਬੀ ਹਨੇਰੀ, ਸੀ ਪਟੇ ਵਾਲਾ ਕੁੱਤਾ ਤੇ ਡੀ ਕੋਹਲੂ। ਜੀ, ਸੌਖਾ ਜਿਹਾ ਪ੍ਰਸ਼ਨ ਹੈ ਜੀ, ਸਾਰਿਆਂ ਨੇ ਉੱਤਰ ਜ਼ਰੂਰ ਕਰਨਾ ਹੈ। ਹਾਂਜੀ, ਸੋ ਇੱਥੇ ਜਿਹੜੇ ਜੀ ਪ੍ਰਸ਼ਨ ਨੰਬਰ 25 ਦੇ ਲਈ ਉੱਤਰ ਡੀ ਕਰ ਰਹੇ ਹਨ, ਬਿਲਕੁਲ ਸਹੀ ਹੈ। ਕੋਹਲੂ ਜਿਹੜੀ ਉਹਨਾਂ ਦੀ ਕਵਿਤਾ, ਉਹਨਾਂ ਨੂੰ ਸਿਲੇਬਸ ਦੇ ਵਿੱਚੋਂ ਬੈਨ ਕਰ ਦਿੱਤਾ ਸੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 26। ਕਵਿਤਾ ਸੰਗ੍ਰਹਿ ਲਾਜਵੰਤੀ ਕਿਹੜੇ ਸਾਲ ਪ੍ਰਕਾਸ਼ਿਤ ਹੋਇਆ? ਆਪਸ਼ਨ ਏ 1961, ਬੀ 1960, ਸੀ 1972 ਤੇ ਡੀ 1962। ਹਾਂਜੀ, ਪ੍ਰਸ਼ਨ ਨੰਬਰ 26 ਦੇ ਲਈ ਉੱਤਰ ਕਰ ਦਿਓ ਜੀ। ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਕੀਤਾ ਹੈ ਇਹ ਬਿਲਕੁਲ ਸਹੀ ਹੈ, 1961 ਈਸਵੀ ਦੇ ਵਿੱਚ ਪ੍ਰਕਾਸ਼ਿਤ ਹੋਇਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 27। ਹੀਰਾ ਸਿੰਘ ਦੀ ਰਚਨਾ ਆਸ ਦੀ ਤੰਦ ਪੁਸਤਕ ਦੀ ਵਿਧਾ ਦੱਸੋ। ਆਪਸ਼ਨ ਏ ਕਵਿਤਾ ਸੰਗ੍ਰਹਿ, ਬੀ ਵਾਰਤਕ, ਸੀ ਕਹਾਣੀ ਸੰਗ੍ਰਹਿ ਤੇ ਡੀ ਗਜ਼ਲ। ਹਾਂਜੀ, ਪ੍ਰਸ਼ਨ ਨੰਬਰ 27 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੀ ਕਵਿਤਾ ਹੈ ਜੀ ਉਹਨਾਂ ਦੀ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ ਕਹਾਣੀ ਸੰਗ੍ਰਹਿ, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 28। ਨੂਰਪੁਰੀ ਦੀ ਰਚਨਾ ਪ੍ਰੀਤਮ ਦੀ ਭਾਲ ਦੀ ਵਿਧਾ ਕੀ ਹੈ? ਆਪਸ਼ਨ ਏ ਕਵਿਤਾ, ਬੀ ਫਿਲਮ, ਸੀ ਗੀਤ ਤੇ ਡੀ ਨਾਟਕ। ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਏ ਕਵਿਤਾ, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 29।
ਅੰਮ੍ਰਿਤਾ ਪ੍ਰੀਤਮ ਆਪਣੀ ਕਿਹੜੀ ਰਚਨਾ ਨੂੰ ਆਪਣੇ ਜੀਵਨ ਦੇ ਸਭ ਤੋਂ ਬੇਚੈਨ ਵਰ੍ਹਿਆਂ ਦੀ ਰਚਨਾ ਮੰਨਦੀ ਹੈ? ਆਪਸ਼ਨ ਏ ਪੱਥਰ ਗੀਟੇ, ਬੀ ਸਰਗੀ ਵੇਲਾ, ਸੀ ਅਸ਼ੋਕਾ ਚੇਤੀ ਤੇ ਡੀ ਅੰਨਦਾਤਾ। ਹਾਂਜੀ, ਪ੍ਰਸ਼ਨ ਨੰਬਰ 29 ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਏ ਪੱਥਰ ਗੀਟੇ, ਉਹ ਬਿਲਕੁਲ ਸਹੀ ਹੈ। ਪੱਥਰ ਗੀਟੇ ਕਾਵਿ ਸੰਗ੍ਰਹਿ ਨੂੰ ਕੀ ਉਹ ਆਪਣੇ ਸਭ ਤੋਂ ਬੇਚੈਨ ਵਰ੍ਹਿਆਂ ਦੀ ਰਚਨਾ ਜਿਹੜੀ ਉਹ ਮੰਨਦੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 30। ਪ੍ਰੋਫੈਸਰ ਪੂਰਨ ਸਿੰਘ ਨੇ ਭਾਈ ਵੀਰ ਸਿੰਘ ਦੀ ਕਿਹੜੀ ਕਵਿਤਾ ਦਾ ਅੰਗਰੇਜ਼ੀ ਵਿੱਚ ਅਨੁਵਾਦ ਕੀਤਾ? ਆਪਸ਼ਨ ਏ ਕੰਬਦੀ ਕਲਾਈ, ਬੀ ਨਰਗਿਸ, ਸੀ ਸਮਾਂ ਤੇ ਡੀ ਹਨੇਰੀ ਆਏਗੀ। ਜੀ। ਸੋ ਪ੍ਰਸ਼ਨ ਨੰਬਰ 30 ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ, ਉਹ ਬਿਲਕੁਲ ਸਹੀ ਹੈ। ਨਰਗਿਸ ਦਾ ਉਹਨਾਂ ਨੇ ਜਿਹੜਾ ਅਨੁਵਾਦ ਹੈ ਉਹ ਅੰਗਰੇਜ਼ੀ ਵਿੱਚ ਕੀਤਾ। ਸੋ ਇਹ ਸੀ ਜੀ ਆਪਣੀ ਅੱਜ ਦੀ ਸੰਡੇ ਸਪੈਸ਼ਲ ਵਾਲੀ ਆਧੁਨਿਕ ਕਾਵਿ ਦੇ ਮਿਕਸ ਪ੍ਰਸ਼ਨ ਉੱਤਰ। ਸੋ ਇੱਥੇ ਹੀ ਆਪਣੀ ਕਲਾਸ ਜੀ ਅੱਜ ਖਤਮ ਹੁੰਦੀ ਹੈ। ਸੋ ਜੇ ਕਿਸੇ ਨਾਲ ਕੋਈ ਸੁਝਾਅ ਦੇਣਾ ਹੋਵੇ ਜਾਂ ਕੋਈ ਪ੍ਰਸ਼ਨ ਹੋਵੇ ਤਾਂ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਉਹ ਜ਼ਰੂਰ ਅਗਲੀ ਜਿਹੜੀ ਕਲਾਸ ਹੈ ਉਹਦੇ ਵਿੱਚ ਮਿਲਦੇ ਹਾਂ ਜੀ। ਫਿਰ ਅਗਲੀ ਜਿਹੜੀ ਕਲਾਸ ਹੈ ਜੀ ਉਹ ਫਿਰ ਆਪਾਂ ਮਿਲਦੇ ਹਾਂ ਜੀ 7, 7:15 ਦੇ ਕਰੀਬ, 7 ਵਜੇ ਲਾ ਲੈਂਦੇ ਹਾਂ ਜੀ ਆਪਾਂ 10 ਕੁ ਮਿੰਟਾਂ ਦੇ ਬਾਅਦ। ਤੇ ਉਹਦਾ ਟੌਪਿਕ ਹੋਏਗਾ ਜੀ ਨਾਟਕ ਤੇ ਇਕਾਂਗੀ, ਪਹਿਲੇ ਪਹਿਲੇ ਉਹਨਾਂ ਦੇ ਕਿਹੜੇ ਹਨ। ਧੰਨਵਾਦ ਜੀ ਬਹੁਤ ਬਹੁਤ ਜੀ। ਤਾਂ ਜੇ ਕੋਈ ਨਵਾਂ ਆਇਆ ਤਾਂ ਕਲਾਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਮਿਲਦੇ ਹਾਂ ਜੀ ਫਿਰ ਅਗਲੀ ਕਲਾਸ ਦੇ ਵਿੱਚ 7 ਵਜੇ, ਜਿਹਦੇ ਵਿੱਚ ਆਪਾਂ ਨਾਟਕ ਤੇ ਇਕਾਂਗੀ ਸਾਂਝੇ ਕਰਾਂਗੇ ਜੀ ਨਾਟਕਾਂ ਦੇ ਪਹਿਲੇ ਪਹਿਲੇ। ਤਾਂ ਮਿਲਦੇ ਹਾਂ ਜੀ 7 ਵਜੇ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।